ਸਮਾਣਾ ਦੇ ਭਾਖੜਾ ਨਹਿਰ ਪਟਿਆਲਾ ਪੁਲ ਦੇ ਨਜ਼ਦੀਕ ਐਕਟੀਵਾ ਸਵਾਰ ਪਤੀ ਪਤਨੀ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਆਪਣੇ ਪਿੰਡ ਬੜੇਚਾ ਜਾ ਰਹੇ ਸਨ, ਜਿੱਥੇ ਉਹਨਾਂ ਨਾਲ ਵੱਡਾ ਭਾਣਾ ਵਾਪਰ ਗਿਆ। ਭਾਖੜਾ ਪੁਲ ਤੇ ਪਿੱਛੇ ਤੋਂ ਆ ਰਹੇ ਟਰੱਕ ਨੇ ਐਕਟੀਵਾ ਸਵਾਰ ਪਤੀ ਪਤਨੀ ਨੂੰ ਟੱਕਰ ਮਾਰੀ, ਜਿਸ ਦੇ ਵਿੱਚ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ। ਪਤੀ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਸਨ। ਸਮਾਣਾ ਸਿਟੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਸਾਡੇ ਕੋਲ ਐਕਸੀਡੈਂਟ ਕੇਸ ਆਇਆ ਜੀ, ਮਹਿੰਦਰੋ ਨਾਮ ਹੈ ਇਹਨਾਂ ਦਾ। ਸਾਡੇ ਕੋਲ ਬ੍ਰੌਡ ਡੈਡ ਆਏ ਨੇ ਇਹ।
ਬ੍ਰੌਡ
ਜੀ।
ਕੀ ਦੱਸਿਆ ਇਹਨੇ ਵੀ ਐਕਸੀਡੈਂਟ ਹੋਇਆ?
ਐਕਸੀਡੈਂਟ ਕੇਸ ਹੈ ਜੀ।
ਕਿੱਥੇ ਦੱਸੀ ਬੜੇਚਾ?
ਇਹ ਆਪਣੇ ਕੋਲ ਭਾਖੜਾ ਪੁਲ ਤੋਂ ਆਇਆ।
ਠੀਕ।
ਹੋਰ ਹੈ ਜੀ।
ਕਿੱਥੇ ਗਏ ਸੀ ਤੁਸੀਂ?
ਉਹ ਮੇਲੇ ਤੇ ਗਏ ਸੀ ਜੀ।
ਇੱਥੇ ਕੀ ਹੋਇਆ ਹੈ?
ਇੱਥੇ ਟਰੱਕ ਵਾਲੇ ਨੇ ਸਾਈਡ ਮਾਰਤੀ ਹੈ ਜੀ।
ਤੁਸੀਂ ਕਾਸ ਤੇ ਸੀ?
ਸਕੂਟਰੀ ਤੇ।
ਕੌਣ ਕੌਣ ਥਾ ਤੁਹਾਡੇ ਨਾਲ? ਤੂੰ ਵੀ ਸੀ?
ਨਾ, ਮੈਂ ਕਿਹਾ ਭਾਈ ਸੀਗਾ, ਭਤੀਜਾ ਸੀਗਾ, ਭਾਬੀ ਸੀ।
ਤੇ ਭਰਜਾਈ ਦਾ ਨਾਮ ਕੀ ਹੈ ਤੇਰੀ?
ਉਹ ਮਿੰਦਰੋ।
ਉਮਰ ਕਿੰਨੀ ਕੁ ਹੋਣੀ ਇਹਨਾਂ ਦੀ?
ਉਮਰ ਹੈਗੀ 40 45 ਸਾਲ ਦੇ।
ਸੀ।
ਇਹ ਜੀ ਮਾਈਸਰ ਤੇ ਮੱਥਾ ਟੇਕਣ ਗਏ ਸੀ ਜੀ।
ਵਾਪਸ ਆ ਰਹੇ ਸੀ?
ਵਾਪਸ ਆ ਰਹੇ ਸੀ।
ਤੇ ਇੱਥੇ ਆ ਕੇ ਕਿਸ ਚੀਜ਼ ਨਾਲ ਐਕਸੀਡੈਂਟ ਹੋਇਆ ਇਹਨਾਂ ਦਾ? ਕਿਹਨੇ ਮਾਰੀ ਟੱਕਰ?
ਗੱਡੀ ਵਾਲਾ ਮਾਰਿਆ ਜੀ, ਗੱਡੀ ਵਾਲੇ ਕਹਿੰਦੇ ਮਾਰਿਆ ਏ। ਅਸੀਂ ਤਾਂ ਹੈ ਨਹੀਂ ਸੀ ਉੱਥੇ, ਹੁਣ ਕੀ ਪਤਾ, ਨਾਲ ਵਾਲੇ ਦੱਸ ਰਹੇ ਨੇ ਵੀ ਗੱਡੀ ਵਾਲੇ ਸਾਈਡ ਮਾਰ ਗਿਆ।
ਚਲਾ ਕੌਣ ਰਿਹਾ ਸੀ ਗੱਡੀ?
ਗੱਡੀ ਨਾ, ਹਾਂ, ਇਹ ਘਰ ਦੇ ਨੇ ਇਹਨਾਂ ਦੇ।
ਉਹਦਾ ਭਾਈ ਹੈ, ਇਹੀ ਚਲਾ ਰਿਹਾ ਸੀ? ਤੁਸੀਂ ਚਲਾ ਰਹੇ ਸੀ ਸਕੂਟਰ ਨੂੰ, ਐਕਟਿਵਾ ਨੂੰ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਸੋਨੂ ਰਾਮ ਜੀ।
ਹਾਂ, ਕਿੱਥੇ ਗਏ ਸੀ ਤੁਸੀਂ?
ਅਸੀਂ ਮੈਸਰ ਗਏ ਸੀਗੇ ਜੀ।
ਵਾਪਸ ਆ ਰਹੇ ਸੀ?
ਵਾਪਸ ਆ ਰਹੇ ਸੀਗੇ ਜੀ।
ਫਿਰ ਤੁਹਾਡੇ ਪਿੱਛੇ ਤੋਂ ਆਇਆ ਟਰੱਕ?
ਹਾਂ, ਟਰੱਕ ਪਿੱਛੇ ਤੇ ਆਇਆ ਜੀ, ਉਹਨੇ ਮਾੜੀ ਸਾਈਡ ਮਾਰੀ, ਕੱਟ ਮਾਰਿਆ, ਉੱਤੇ ਚੜ੍ਹਾਤਾ ਬਿਲਕੁਲ ਹੀ। ਮੇਰਾ ਇੱਕ ਬੇਟਾ ਸੀ ਕਿ ਮੈਂ ਸੀਗਾ ਜੀ। ਬਸ ਇਹਨਾਂ ਹੱਥ ਬੰਦ ਬੰਦ ਕੇ ਪਿਛਲੇ ਟਾਇਰ ਥੱਲੇ ਆ ਗਈ ਬਸ।
ਥੱਲੇ ਆ ਗਏ।
ਹਾਂ, ਇਹ ਸਾਈਡ ਮਾਰੀ ਟਰੱਕ ਨੇ।
ਕੀ ਨਾਮ ਹੈ ਇਹਨਾਂ ਦਾ?
ਇਹ ਮਹਿੰਦਰੋ ਰਾਣੀ।
ਉਮਰ ਕਿੰਨੀ ਕੁ ਹੋਣੀ?
ਇਹ 38 ਸਾਲ ਹੈ ਜੀ।
ਠੀਕ।